ਬੀਬੀ ਜੀ, ਕੀ ਲੱਗ ਰਿਹਾ ਕੱਲ੍ਹ ਕਿਸ ਤਰ੍ਹਾਂ ਚੋਣ ਦੇ ਵਿੱਚ ਕੀ ਹੋਏਗਾ?
Drama Complete ਹੋਏਗਾ ਜੀ, ਆਖਰੀ ਐਪੀਸੋਡ ਜਿਹੜਾ ਕੱਲ੍ਹ ਨੂੰ ਚੱਲੇਗਾ। ਅੱਜ ਦੇ ਸਾਡੇ ਲੀਡਰ ਨੇ ਸਤਿਆਨਾਸ਼ ਕਰਕੇ ਰੱਖ ਦਿੱਤਾ।
ਫਿਰ ਕੱਲ੍ਹ ਕੀ ਹੋਏਗਾ?
ਨਹੀਂ, ਕੱਲ੍ਹ ਝੂਠ ਦੀ ਨੀਂਹ ਦੇ ਉੱਤੇ ਝੂਠੀ ਪਾਰਟੀ ਉਸਾਰਨਗੇ, ਜਿਹੜਾ ਕਿ ਇਕੱਲੀ ਤੇ ਇਕੱਲੀ ਬਾਦਲ ਧੜਾ ਹੋਏਗਾ, ਅਕਾਲ ਤਖਤ ਸਾਹਿਬ ਦਾ ਭਗੌੜਾ ਧੜਾ ਹੋਏਗਾ। ਸ਼੍ਰੋਮਣੀ ਅਕਾਲੀ ਦਲ 6 ਮਹੀਨੇ 'ਚ ਪੂਰਾ ਕੰਪਲੀਟ ਹੋ ਕੇ ਪੂਰੀ ਪ੍ਰੋਸੀਜਰ ਨਾਲ ਜੋ ਉੱਥੇ ਹੁਕਮ ਸੀ ਉਸ ਤਰੀਕੇ ਨਾਲ ਬਣੇਗਾ। ਜਿਹੜੇ ਉੱਥੇ ਭਗੌੜੇ ਹੋਏ ਆ, ਮੈਂ ਹੈਰਾਨ ਹਾਂ ਜੀ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਭਗੌੜਾ ਹੋ ਗਿਆ, ਉਹੀ ਹੁਕਮਨਾਮੇ ਤੋਂ ਬਾਹਰ ਹੋ ਗਿਆ, ਅਸਤੀਫਾ ਦੇ ਕੇ ਚਲ ਗਿਆ, ਡਰਾਮਾ ਕਰਕੇ ਫਿਰ ਮਹੀਨੇ ਬਾਅਦ ਆ ਗਿਆ।
ਕੱਲ੍ਹ ਤਾਂ ਜਿਵੇਂ ਤੁਸੀਂ ਕਹਿ ਰਹੇ ਹੋ ਪ੍ਰਧਾਨ ਤਾਂ ਚੁਣਿਆ ਜਾਣਾ, ਫਿਰ 6
ਉਹ ਤੇ ਪਹਿਲਾਂ ਹੀ ਚੁਣੇ ਆ ਜੀ ਉਹਨਾਂ ਨੇ। ਉਹ ਤੇ ਅਸਤੀਫਾ ਦਿੱਤਾ ਕਦੋਂ ਸੀ? ਉਹ ਤੇ ਕਹਿੰਦੇ ਸੀ ਅਸੀਂ ਹੁਕਮਨਾਮਾ ਮੰਨ ਕੇ ਥੋੜ੍ਹਾ ਅਸਤੀਫਾ ਦਿੱਤਾ।
ਮਤਲਬ ਫਿਰ ਸੁਖਬੀਰ ਸਿੰਘ ਬਾਦਲ ਫਿਰ ਬਣਨਗੇ।
ਅਸੀਂ ਹੁਕਮਨਾਮਾ ਮੰਨ ਕੇ ਨਹੀਂ ਸੀ ਅਸਤੀਫਾ ਦਿੱਤਾ। ਉਹ ਕਹਿੰਦੇ ਸਾਡੀ ਟਰਮ ਪੂਰੀ ਹੋ ਗਈ ਸੀ ਤਾਂ ਅਸਤੀਫਾ ਦਿੱਤਾ ਸੀ ਉਦੋਂ ਵੀ ਹੁਣ ਟਰਮ ਪੂਰੀ ਹੋ ਗਈ ਹੈ। ਸੁਖਬੀਰ ਸਿੰਘ ਬਾਦਲ ਮੰਨ ਨਹੀਂ ਜੀ, ਔਰ ਦੂਜੇ ਨੂੰ ਬਣਨ ਦਿੰਦਾ ਜੀ? ਉਹ ਨਹੀਂ, ਉਹ ਇੱਕੋ ਗੱਲ ਕਹਿੰਦਾ, ਤਾਮ ਝਾਮ ਮੇਰੇ ਕੋਲ ਪੂਰਾ, ਪ੍ਰਧਾਨਗੀ ਦੀ ਮੇਰੇ ਕੋਲ ਝੰਡੀ ਹੈ ਤੇ ਮੇਰੇ ਕੋਲ ਜ਼ੈਡ ਸਿਕਿਉਰਿਟੀ ਹੈ, ਲੋਕ ਸਲੂਟ ਮਾਰਦੇ ਹੈ। ਇੱਕੋ ਗੱਲ ਤੇ ਖੁਸ਼ ਹੋ ਜਾਂਦਾ, ਲੋਕੀ ਮੇਰੇ ਨਾਲ ਸੈਲਫੀਆਂ ਲੈਂਦੇ ਆ, ਫੋਟੋ ਖਿਚਾਉਂਦੇ ਆ ਜੀ। ਪਤਾ ਨਹੀਂ ਹੋਏ ਵਾਹਿਗੁਰੂ ਕਰੇਗਾ, ਮੈਨੂੰ ਤਾਂ ਲੱਗਦਾ ਹੈ ਇਹ ਤੋਂ ਫੋਟੋ ਵੀ ਸ਼ਾਇਦ ਬੰਦ ਹੋ ਜਾਣਗੀਆਂ।